ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਹੁਣ ਜਿਹੜਾ ਫਸਲ ਦਾ ਜਿਹੜਾ ਖੁਰਾਕੀ ਪ੍ਰਬੰਧ ਹੈ, ਜਿਹਦੇ ਵਿੱਚ ਫਸਲ ਦੇ ਵਿੱਚ ਕਿਸਾਨ ਵੀਰ ਖਾਦ ਪਾ ਰਹੇ, ਖਾਸ ਤੌਰ 'ਤੇ ਯੂਰੀਆ, ਝੋਨਾ ਹੈ ਚਾਹੇ ਬਾਸਮਤੀ ਹੈ, ਅਤੇ ਕੁਝ ਕਿਸਾਨ ਵੀਰ ਆ ਜਿਹੜੇ ਉਹ ਯੂਰੀਆ ਦੇ ਨਾਲ ਮਿਲਾ ਕੇ ਜਿਹੜੇ ਹੋਰ ਪ੍ਰੋਡਕਟ ਵੀ ਪਾ ਰਹੇ ਆ ਬਾਜ਼ਾਰ ਦੇ ਵਿੱਚੋਂ, ਜੋ ਉਹਨਾਂ ਨੂੰ ਰਿਕਮੈਂਡ ਕੀਤਾ ਜਾਂਦਾ। ਤਾਂ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਯੂਰੀਆ ਦੇ ਨਾਲ ਕੋਈ ਵੀ ਗਰੋਥ ਪ੍ਰਮੋਟਰ ਜਾਂ ਕੋਈ ਵੀ ਕਿਸੇ ਕਿਸਮ ਦਾ ਪੈਕਟ ਜਿਹੜਾ ਜੇ ਤੁਹਾਨੂੰ ਕੋਈ ਬਾਜ਼ਾਰ 'ਚੋਂ ਸਿਫਾਰਸ਼ ਕਰਦਾ ਤਾਂ ਉਹ ਨਹੀਂ ਪਾਉਣ ਦੀ ਜ਼ਰੂਰਤ ਹੁੰਦੀ। ਸੰਤੁਲਿਤ ਖੁਰਾਕੀ ਪ੍ਰਬੰਧ ਦੀ ਜ਼ਰੂਰਤ ਹੁੰਦੀ ਹੈ। ਨਾ ਕੋਈ ਕੀਟਨਾਸ਼ਕ, ਨਾ ਕੋਈ ਉੱਲੀ ਨਾਸ਼ਕ ਜਾਂ ਨਾ ਕੋਈ ਹੋਰ ਪ੍ਰੋਡਕਟ, ਕਿਉਂਕਿ ਯੂਰੀਆ ਨਾਲ ਤੁਸੀਂ ਮਿਕਸ ਕਰਕੇ ਪਾਉਂਦੇ ਆ, ਰਿਜ਼ਲਟ ਤਾਂ ਆਪਾਂ ਨੂੰ ਜਿਹੜੀ ਨਾਈਟ੍ਰੋਜਨ ਆ ਉਸੇ ਨੇ ਦੇਣਾ, ਕਿਉਂਕਿ ਫਟਾਰੇ 'ਚ ਜਿਹੜਾ ਬੜਾ ਮਹੱਤਵਪੂਰਨ ਰੋਲ ਹੈ ਨਾਈਟ੍ਰੋਜਨ ਹੈ। ਫਿਰ ਫਾਸਫੋਰਸ ਹੈ ਜਿਹਨੇ ਐਨਰਜੀ ਦੇਣੀ ਸਾਰੀ, ATP synthesis ਕਰਾਉਣਾ, ਜਿਹਦੇ ਨਾਲ ਫਸਲ ਨੂੰ ਜਿਹੜੀ ਹੈਗੀ ਆ ਉਹਦੇ ਵਾਧੇ ਵਾਸਤੇ ਖੁਰਾਕ ਮਿਲਣੀ ਆ। ਅਤੇ ਇਹ ਤੋਂ ਇਲਾਵਾ ਜਿਹੜੇ ਹੈਗੇ ਆ ਹੋਰ ਸੈਕੰਡਰੀ ਤੱਤ ਨੇ, ਜਿਵੇਂ ਜੇ ਆਪਾਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਤੋਂ ਇਲਾਵਾ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਹੈ, ਲੋਹਾ ਤੱਤ ਹੈ, ਮੈਗਨੀਜ਼ ਹੈ, ਜ਼ਿੰਕ ਹੈ, ਕੋਪਰ, ਕੋਬਾਲਟ, ਇਸ ਤਰ੍ਹਾਂ ਦੇ ਹੋਰ ਵੀ ਛੋਟੇ ਛੋਟੇ ਤੱਤ ਨੇ, ਬੋਰੋਨ ਹੈ। ਤਾਂ ਇਹਨਾਂ ਦਾ ਸੰਤੁਲਿਤ ਜਿਹੜਾ ਪ੍ਰਬੰਧ ਬੜਾ ਜ਼ਰੂਰੀ। ਉਹਦੇ ਵਾਸਤੇ ਜ਼ਰੂਰੀ ਹੁੰਦਾ ਆਪਣੀ ਚੰਗੀ ਜ਼ਮੀਨ ਹੋਣਾ, ਜਿਹਦੇ ਵਿੱਚ ਹਰੀ ਖਾਦ ਆ, ਰੂੜੀ ਖਾਦ, ਕੰਪੋਸਟ, ਆਪਾਂ ਇਹ ਜਿਹੜੀ ਫਸਲੀ ਰਹਿੰਦ ਖੂੰਹਦ ਜਿਹੜੀ ਝੋਨੇ ਦੀ ਪਰਾਲੀ ਖਾਸ ਤੌਰ 'ਤੇ ਜ਼ਮੀਨ ਦੇ ਵਿੱਚ ਵਾਹੁਣੀ। ਜਿੱਥੇ ਆਪਾਂ 3-4 ਸਾਲ ਤੋਂ ਲਗਾਤਾਰ ਝੋਨੇ ਦੀ ਪਰਾਲੀ ਕਣਕ ਦਾ ਨਾਲ ਜ਼ਮੀਨ ਦੇ ਵਿੱਚ ਵਾਹੁੰਦੇ ਹਾਂ, ਤਾਂ ਛੋਟੇ ਤੱਤ ਜਿਹੜੇ ਹੈਗੇ ਉਹ ਘਾਟ ਦਿਖਾਉਣੋਂ ਜ਼ਮੀਨ ਹਟ ਜਾਂਦੀ ਹੈ, ਅਤੇ ਪੋਟਾਸ਼ ਦਾ ਵੀ ਆਪਾਂ ਨੂੰ ਫਾਸਫੋਰਸ ਦੀ ਵੀ ਡੋਜ਼ ਆ ਜਿਹੜੀ ਉਹ ਘੱਟ ਜਾਂਦੀ ਹੈ ਜ਼ਮੀਨ ਦੇ ਵਿੱਚ ਘੱਟੋ ਘੱਟ 4 ਸਾਲ ਜੇ ਆਪਾਂ ਫਸਲੀ ਰਹਿੰਦ ਖੂੰਹਦ ਜ਼ਮੀਨ 'ਚ ਵਾਹੁੰਦੇ ਹਾਂ। ਜਿਹਦੇ ਆਪਾਂ ਗੱਲ ਕੀਤੀ ਸੀਗੀ ਕਿ ਜੇ ਆਪਾਂ ਫੋਕ ਘਟਾਉਣ ਬਾਰੇ, ਦਾਣੇ ਦਾ ਵਜ਼ਨ ਬਣਾਉਣ ਬਾਰੇ, ਝਾੜ ਚੰਗਾ ਲੈਣ ਬਾਰੇ ਗੱਲ ਕਰੀਏ, ਕਿਉਂਕਿ ਆਪਣਾ ਗੋਲ ਆ ਜਿਹੜਾ ਮੁੱਖ ਉਹ ਝਾੜ ਚੰਗਾ ਲੈਣਾ ਹੁੰਦਾ ਘੱਟ ਸੀਮਿਤ ਖਰਚ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਘੱਟ ਖਰਚੇ ਚੰਗਾ ਝਾੜ। ਉਹਦੇ ਵਿੱਚ 3 ਪ੍ਰਮੁੱਖ ਤੱਤ ਨੇ। ਜੇ ਆਪਾਂ ਬਾਸਮਤੀ ਖਾਸ ਤੌਰ 'ਤੇ ਕੁਆਲਿਟੀ ਦੀ ਗੱਲ ਕਰੀਏ ਨਾ, ਦਾਣੇ ਦਾ ਵਜ਼ਨ ਬਣਨਾ ਅਤੇ ਨਾਲ ਉਹਦੀ ਚਮਕ ਬਣਨੀ, ਉਹਦੀ ਰੰਗ ਵੰਨ ਬਣਨਾ ਦਾਣੇ ਦਾ, ਜਿਹਨੂੰ ਦੇਖ ਕੇ ਆਪਾਂ ਨੂੰ ਬਾਸਮਤੀ ਦੇ ਵਿੱਚ ਚੰਗਾ ਰੇਟ ਵੀ ਮਿਲਦਾ ਮੰਡੀ ਦੇ ਵਿੱਚ। ਅਤੇ ਦਾਣੇ ਦੇ ਜਿਹੜਾ ਝੋਨੇ ਦੇ ਵਿੱਚ ਵੀ ਇਸੇ ਤਰ੍ਹਾਂ ਜੇ ਵਜ਼ਨ ਭਾਰਾ ਹੋਊਗਾ ਦਾਣੇ ਦਾ, ਗਿਣਤੀ ਜ਼ਿਆਦਾ ਹੋਊਗੀ, ਫੋਕ ਨਾ ਬਣੂਗੀ, ਮਤਲਬ ਉਹਦੇ ਵਿੱਚ ਪੋਲੀਨੇਸ਼ਨ ਪ੍ਰੋਪਰ ਹੋਊਗੀ। ਫੋਟ ਫਟਾਰੇ ਤੋਂ ਬਾਅਦ ਜਦੋਂ ਗੋਭ ਸਮੇਂ ਫਸਲ ਨੇ ਜਾਣਾ ਹੈ, ਜੇ ਖੁਰਾਕੀ ਤੱਤ ਦੀ ਕਿਸੇ ਦੀ ਘਾਟ ਹੈ ਤਾਂ ਪੋਲਨ ਗ੍ਰੇਨ ਆ ਜਿਹੜੇ ਉਹ ਕਈ ਵਾਰ ਡੈੱਡ ਹੋ ਜਾਂਦੇ ਆ, ਜਾਂ ਆਪਣੀ ਜਿਹੜੀ ਕਿਉਂਕਿ ਲਵਾਈ ਦਾ ਸਮਾਂ ਵੀ ਬੜਾ ਮਹੱਤਵਪੂਰਨ ਹੈ ਝੋਨੇ ਦੇ ਵਿੱਚ, ਫੋਕ ਬਣੇ ਜਾਂ ਨਾ ਬਣੇ, ਕਿਉਂਕਿ ਜੇ ਐਡਵਾਂਸ ਦੇ ਵਿੱਚ ਜ਼ਿਆਦਾ ਝੋਨਾ ਲੱਗਿਆ, ਐਡਵਾਂਸ 'ਚ ਨਿਸਰ ਜਾਂਦਾ, ਤਾਂ ਉਦੋਂ ਉੱਚ ਤਾਪਮਾਨ ਜਾਂ ਕਿਤੇ ਰੁਕ ਕੇ ਮੀਂਹ ਪੈਣਾ, ਰੁਕ ਰੁਕ ਕੇ ਨਿਸਾਰੇ ਸਮੇਂ, ਉਹ ਵੀ ਝੋਨੇ ਦੀ ਫਸਲ ਦੇ ਝਾੜ 'ਤੇ ਜਾਂ ਬਾਸਮਤੀ 'ਤੇ ਕਾਫੀ ਅਸਰ ਪਾਉਂਦਾ।
ਪੋਟਾਸ਼, ਜ਼ਿੰਕ, ਬੋਰਨ ਇੱਕ ਇੱਦਾਂ ਦੇ ਤੱਤ ਆ ਜਿਹੜੇ ਫਸਲ ਦੇ ਵਿੱਚ ਫੋਕ ਘਟਾਉਣ 'ਚ ਸਭ ਤੋਂ ਟੋਪ 'ਤੇ ਮੋਹਰੀ ਰਹਿੰਦੇ ਆ। ਪੋਟਾਸ਼ ਤੱਤ ਆ ਜਿਹੜਾ ਆਪਾਂ ਖੁਰਾਕੀ ਤੱਤ, ਉਹ ਕੱਦੂ ਕਰਨ ਸਮੇਂ ਜ਼ਮੀਨ ਦੀ ਤਿਆਰੀ ਸਮੇਂ ਪਾ ਦਿੰਦੇ ਹਾਂ, ਜਾਂ ਆਪਣੀ ਮਿੱਟੀ ਪਰਖ ਆਧਾਰ 'ਤੇ, ਜਾਂ 15 ਤੋਂ 20 ਕਿਲੋ ਮਿਊਰੇਟ ਆਫ ਪੋਟਾਸ਼ ਜਿਹੜੀ 60% ਵਾਲੀ ਆ। ਜੇ ਨਹੀਂ ਪਾਉਂਦੇ ਕਈ ਕਿਸਾਨ ਵੀਰ ਬਾਅਦ 'ਚੋਂ ਪਾਉਂਦੇ, ਪਰ ਉਦੋਂ ਪਾਉਣੀ ਬੜੀ ਜ਼ਰੂਰੀ ਹੈ। ਜੇ ਤੁਹਾਡੀ ਜ਼ਮੀਨ 'ਚ ਤੁਸੀਂ ਪਾਉਣੀ ਆ ਤਾਂ ਤੁਸੀਂ ਕੱਦੂ ਕਰਨ ਸਮੇਂ, ਖੇਤ ਦੀ ਤਿਆਰੀ ਸਮੇਂ ਪਾਓ। ਜ਼ਿੰਕ ਤੱਤ ਆ ਜਿਹੜੀ, ਉਹ ਵੀ ਇਸੇ ਤਰ੍ਹਾਂ, ਜੇ ਪਿਛਲੇ ਸਾਲਾਂ 'ਚ ਘਾਟ ਆਈ ਹੈ ਤਾਂ ਖੇਤ ਦੀ ਤਿਆਰੀ ਸਮੇਂ ਜਾਂ ਕੱਦੂ ਕਰਨ ਸਮੇਂ ਪਾ ਸਕਦੇ, ਤਾਂ ਕਿ ਉਹ ਥੱਲੇ ਰੂਟ ਜ਼ੋਨ ਦੇ ਵਿੱਚ ਸੁਰੱਖਿਅਤ ਹੋ ਜਾਵੇ। ਨਹੀਂ ਤਾਂ ਫਿਰ ਉਦੋਂ ਬਾਅਦ ਜਦੋਂ ਆਪਾਂ ਨੂੰ 2 ਕੁ ਹਫ਼ਤਿਆਂ ਬਾਅਦ, 3 ਹਫ਼ਤਿਆਂ ਬਾਅਦ ਜਦੋਂ ਪਾਣੀ ਘਟਾਉਣਾ, ਉਸ ਟਾਈਮ ਦੇ ਉੱਤੇ ਪਾਓ, ਜਾਂ ਜਦੋਂ ਝੋਨਾ ਜਿਹੜਾ ਹੈਗਾ ਘਾਟ ਦਿਖਾਉਂਦਾ। ਜੇ ਪਾਣੀ ਖੜ੍ਹਾ ਖੇਤ 'ਚ ਆਪਾਂ ਜ਼ਿੰਕ ਪਾਈ ਜਾਂਦੇ, ਉਹਦਾ ਫਾਇਦਾ ਨਹੀਂ ਹੁੰਦਾ। ਇਹਦੇ ਬਾਰੇ ਪਹਿਲਾਂ ਵੀ ਮੈਂ ਗੱਲ ਕਰ ਚੁੱਕਿਆ। ਫਿਰ ਜਿਹੜਾ ਹੈਗਾ ਗੋਭ ਦੇ ਸਮੇਂ ਤੁਸੀਂ NPK 13-045 ਪਿਛਲੇ ਆਪਾਂ ਕਾਫੀ ਸਾਲਾਂ ਤੋਂ ਕਰਵਾ ਰਹੇ ਹਾਂ। ਉਦੋਂ ਬਾਅਦ ਜਿਹੜੀ ਹੈਗੀ ਆ ਆਪਾਂ ਤਾਂ 7-8 ਸਾਲ ਤੋਂ ਕਰਵਾ ਰਹੇ ਹਾਂ ਤਕਰੀਬਨ। ਉਦੋਂ ਬਾਅਦ PAU Ludhiana ਦੀ ਸਿਫਾਰਸ਼ ਵੀ ਆਈ NPK 13-045 ਬਾਰੇ। ਅਤੇ ਫਿਰ ਜਿਹੜਾ ਹੈਗਾ ਜ਼ਿੰਕ ਤੱਤ, ਉਹਦੇ ਵਾਸਤੇ ਮੈਂ ਤੁਹਾਨੂੰ ਬਹੁਤ ਵਧੀਆ ਫਾਰਮੂਲਾ ਦਿੱਤਾ ਹੋਇਆ, ਜ਼ਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਆਪਣਾ ਬੈਸਟ ਇਹ ਫਾਰਮੂਲਾ। ਅਤੇ ਹੁਣ ਤੁਹਾਨੂੰ ਜਿਹੜਾ ਲਗਾਤਾਰ ਕਾਫੀ ਹੋਰ ਵੀ ਜਿਹੜਾ ਹੈ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਮਿਲਦੀ ਹੋ ਕਿ ਘੋਲ ਬੜਾ ਵਧੀਆ। ਇਹ ਆਪਾਂ ਜਿਹੜਾ 7-8 ਸਾਲ ਪਹਿਲਾਂ ਆਪਣੇ ਤਜਰਬੇ ਦੇ ਆਧਾਰ 'ਤੇ, ਕਿਸਾਨ ਵੀਰਾਂ ਦੇ ਫੀਡਬੈਕ ਦੇ ਆਧਾਰ 'ਤੇ ਇਹ ਜਿਹੜੀ ਸਪਰੇਅ ਆ ਉਹ ਤੁਹਾਨੂੰ ਘੋਲ ਇਹ ਫਾਰਮੂਲਾ ਦਿੱਤਾ ਸੀਗਾ। ਇਹ ਸਪਰੇਆਂ 2 ਤੋਂ 3 ਕਰੋ ਘੱਟੋ ਘੱਟ, ਜਿੱਥੇ ਤੁਹਾਡੀ ਜ਼ਮੀਨ ਆ ਜਿਹੜੀ ਦਰਮਿਆਨੀ ਤੋਂ ਹਲਕੀ ਆ ਖਾਸ ਤੌਰ 'ਤੇ। ਅਤੇ ਬੋਰਨ ਤੱਤ ਆ ਬਹੁਤ ਘੱਟ ਮਾਤਰਾ ਦੇ ਵਿੱਚ, ਉਹ ਆਪਾਂ ਗੋਭ ਸਮੇਂ ਸਪਰੇਅ ਕਰਨਾ ਹੁੰਦਾ, ਉਹ ਤਕਰੀਬਨ ਤਕਰੀਬਨ 60 ਗ੍ਰਾਮ, 70 ਗ੍ਰਾਮ, 80 ਗ੍ਰਾਮ। ਅਤੇ ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਵੀਡੀਓ ਵੀ ਪਾਉਂਦੇ ਰਹਾਂਗੇ। ਮੇਨ ਸਟਰੈਸ ਜਿਹੜਾ ਹੁੰਦਾ ਕਿ ਪੋਟਾਸ਼ ਦੀ ਘਾਟ ਨਾ ਆਵੇ। ਜੇ ਲਗਾਤਾਰ ਤੁਸੀਂ ਫਸਲੀ ਰਹਿੰਦ ਖੂੰਹਦ ਜ਼ਮੀਨ 'ਚ ਵਾਹ ਰਹੇ ਹਾਂ ਤਾਂ ਫਸਲ ਜ਼ਮੀਨ ਦੀ ਸਿਹਤ ਚੰਗੀ ਹੁੰਦੀ, ਘਾਟ ਘੱਟ ਆਉਂਦੀ। ਵਰਨਾ ਤੁਸੀਂ ਜਿਹੜੀ 15-20 ਕਿਲੋ, ਜਿਵੇਂ ਤੁਹਾਨੂੰ ਮੈਂ ਦੱਸਿਆ, ਕੱਦੂ ਕਰਨ ਸਮੇਂ ਜਾਂ ਤੁਸੀਂ ਫਟਾਰੇ ਸਮੇਂ ਉਹ ਪਾ ਸਕਦੇ ਜੇ ਪਾਉਣੀ ਚਾਹੁੰਦੇ ਆ ਤਾਂ। ਜ਼ਿੰਕ ਵਾਲੀਆਂ ਤੁਸੀਂ ਸਪਰੇਆਂ ਲਾਜ਼ਮੀ ਕਰੋ, ਖੇਤ ਨੂੰ ਹਵਾ ਲਵਾ ਲਵਾ ਕੇ ਜਿਹੜਾ ਹੈਗਾ ਪਾਣੀ ਲਾਓ ਅਤੇ ਗੋਭ ਸਮੇਂ ਜਿਹੜੀ ਤੁਹਾਨੂੰ ਸਪਰੇਅ ਦੱਸੀ ਉਹ ਕਰੋ। ਫਾਲਤੂ ਦੇ ਪ੍ਰੋਡਕਟ ਪਾਉਣ ਤੋਂ ਗੁਰੇਜ਼ ਕਰੋ, ਮੇਰਾ ਮੁੱਖ ਮੰਤਵ ਇਹੀ ਹੁੰਦਾ, ਕਿਉਂਕਿ ਕਿਸਾਨ ਵੀਰ ਕਈ ਵਾਰ ਜਿਹੜਾ ਹੈਗਾ ਫਾਲਤੂ ਖਰਚਾ ਕਰਨ ਲੱਗ ਪੈਂਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।